ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਨੀ ਸਿੱਧੂ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ, ਸ਼ੇਅਰ ਵੀ ਕਰ ਦਿਓ। ਕੱਲ ਪਰਸੋਂ ਨਾ ਦਾਦੀ ਨੇ ਸਾਨੂੰ ਨਵੇਂ ਬੈਗ ਲਿਆ ਕੇ ਦਿੱਤੇ ਸੀਗੇ, ਉਹ ਮੈਨੂੰ ਵਧੀਆ ਨਹੀਂ ਲੱਗਿਆ ਹਨਾ, ਉਹਦੀ ਇੱਕ ਜਿੱਪ ਛੋਟੀ ਪੈ ਗਈ, ਤਾਂ ਕਰਕੇ ਅੱਜ ਦਾਦੀ ਨੇ ਮੈਨੂੰ ਐਕਸਚੇਂਜ ਕਰਾ ਕੇ ਲਿਆ ਕੇ ਦਿੱਤਾ ਹਨਾ। ਹੁਣ ਮੈਂ ਤੁਹਾਨੂੰ ਦਿਖਾਉਣਾ ਜੀ ਬੈਗ। ਆ ਦੇਖੋ ਜੀ, ਆਹ ਹੈਗਾ ਬੈਗ। ਇੱਥੇ ਮੇਰੀ ਜਮੈਟਰੀ ਆ ਜੀ, ਇੱਥੇ ਟਿਫਨ ਆ ਜੂ, ਇੱਥੇ ਕਿਤਾਬਾਂ ਬੁੱਕਾਂ ਆ ਜਾਣੀਆਂ ਗੀਆਂ। ਜੇ ਤੁਹਾਨੂੰ ਵਧੀਆ ਲੱਗਿਆ ਕਮੈਂਟ 'ਚ ਦੱਸਿਓ। ਇਹਦੀ ਕੰਪਨੀ ਪਤਾ ਨਹੀਂ ਕਿਹੜੀ ਆਲਟਾ ਫਾਲਟਾ ਆ ਜੀ। ਵਿਕਰਮ ਨੂੰ ਉਹੀ ਬੈਗ ਸੂਟ ਕਰ ਗਿਆ ਸੀਗਾ। ਗਿਣੀ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਇਹਦੀਆਂ ਪੰਜ ਜਿੱਪਾਂ ਤੇ ਵਾਟਰ ਪ੍ਰੂਫ ਵੀ ਆ। ਇਹਦੇ ਆ ਵੀ ਲੱਗਿਆ। ਹੁਣ ਅਸੀਂ ਖਾਣੇ ਆ ਜੀ ਸੈਂਡਵਿਚ। ਸੈਂਡਵਿਚ ਖਾ ਕੇ ਨਾ ਅਸੀਂ ਪਤੰਗ ਉਡਾਵਾਂਗੇ, ਪਤੰਗ ਉਡਾ ਕੇ ਤੁਹਾਨੂੰ। ਸਤਿ ਸ੍ਰੀ ਅਕਾਲ ਦੋਸਤੋ, ਹੁਣ ਅਸੀਂ ਆ ਗਿਆ ਪਤੰਗ ਉਡਾਉਣ।
ਪਤੰਗ ਉਡਾਉਣ।
ਇਹ ਜਹਾਜ਼ ਵਾਲੀ ਪਤੰਗ ਦੇਖੋ ਜੀ ਕਿੰਨੀ ਜ਼ਿਆਦਾ ਘੈਂਟ ਆ
ਆ ਗਈ ਜਹਾਜ਼ ਵਾਲੀ ਨਹੀਂ ਸਾਡੀ। ਆ ਉੱਡ ਗਈ ਜੀ, ਇਹ ਥੱਲੇ ਆ ਗਈ, ਥੱਲੇ ਆ ਗਈ, ਥੱਲੇ ਆ ਗਈ। ਇਹ, ਇਹ, ਇਹ ਆ ਗਈ ਜੀ ਥੱਲੇ।
ਜੀ, ਉੱਡਦੀ ਨਹੀਂ।
ਗਾਇਸ, ਬਹੁਤ ਜ਼ੋਰ ਦੇ ਨਾਲ ਡੋਰ ਫੜੀ ਆ, ਹੱਥ ਨਾ ਪੇਨ ਨਹੀਂ ਰੁਕਦਾ।
ਦੇਖੋ ਜੀ, ਹੁਣ ਵਿਕਰਮ ਦੇਣ ਲੱਗਾ ਕਿੰਨੀ ਹੌਲੀ ਲੱਗਦੀ ਆ ਗੋਲੀ ਵਾਂਗੂ।
ਇਹ ਉੱਡ ਗਈ ਆ ਜੀ ਸਾਡੀ ਜਹਾਜ਼ ਵਾਲੀ ਗੁੱਡੀ।
ਜੀ ਦੇਖੋ ਕਿੰਨੀ ਘੈਂਟ ਉੱਡਦੀ ਆ। ਕਮੈਂਟ ਕਰਕੇ ਦੱਸਿਓ ਕਿਵੇਂ ਉੱਡਦੀ ਹੈ ਜੋ ਵੀਡੀਓ ਪੇਸ
ਇਹ ਕੈ ਕੈ ਕਮੈਂਟ ਕਰਕੇ ਦੱਸਿਓ ਕਿਵੇਂ ਉੱਡਦੀ ਆ ਇਹ ਗੱਲ। ਪੇਸ਼ਤੀ ਅਸੀਂ ਇਹ ਸਿਖਰਾਂ ਜੱਟ ਦੀ।
ਟੀ
ਉਹ ਗਈ, ਉਹ ਗਈ, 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 ਗਈ ਉਹ। ਇਹ ਉੜਦੀ ਆ ਆਪਣੀ ਪਤੰਗ, ਗੋਤੇ ਖਾਂਦੀ ਆ, ਰੋਟੀ ਖਾਂਦੀ ਆ।
ਨਹੀਂ,
ਦੇ ਦੇ ਹੁਣ ਮੈਨੂੰ ਤੂੰ,
ਡੈਡੀ ਨੇ ਕਿਹਾ ਨਹੀਂ,
ਮੈਨੂੰ ਦੇ ਦੇ ਹੁਣ।
ਡੈਡੀ ਦੇ ਕਹਿਣ ਤੇ ਦਊਂਗਾ। ਛੱਡ ਦੇ ਪਤੰਗ ਫਸਾਏਗਾ।
ਥੱਲੇ ਆ ਗਈ, ਦੇ ਦੇ ਬਸ
ਇੱਕ ਮਿੰਟ ਪਹਿਲਾਂ ਜਾ
ਹੁਣ ਦੇ ਦੇ ਤੂੰ ਇਹ ਮੈਨੂੰ।
ਯਾ ਉੱਡਣੀ ਹੈ ਨਹੀਂ ਉਹ,
ਐਵੇਂ ਕਿਵੇਂ ਡੋਰ ਟੁੱਟ ਗਈ ਤਾਂ
ਖਤਮ। ਬਾਏ ਬਾਏ ਟਾਟਾ।
ਇੰਨੀ ਵਧੀਆ ਪਤੰਗ ਜਾਊਗੀ।
ਉਹ ਦੇ ਪਤੰਗ ਜਮਾ ਜਹਾਜ਼ ਲੱਗਦੀ ਹੈ, ਡਿੱਟੋ ਕਾਪੀ।
ਸਾਰੀ ਸਾਰੀ ਦੇ ਦਾਂ ਇਹਨੂੰ ਮੈਂ ਡੋਰ।
ਬਈ ਅੱਧੀ ਮੈਂ ਵੀ ਦੇਣੀ ਆ, ਅੱਧੀ ਮੈਂ ਵੀ ਦੇਣੀ ਆ।
ਗੱਟੂ ਤੂੰ ਥੱਲੇ ਰੱਖ ਦੇ। ਉਹ ਯਾਰ ਡੋਰ ਫਸ ਗਈ।
ਮੈਨੂੰ ਪਤੰਗ ਫੜਾ ਤੂੰ, ਕੱਢ ਕੱਢ ਨਾ ਡੋਰ।
ਲੈ ਚੱਲ ਹੁਣ ਦੇ।
ਸਾਰੇ ਨੇ ਛੱਡਣੀ ਆ ਤੇ ਮੈਂ ਵੀ ਛੱਡ। ਉਹ ਹੌਲੀ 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 ਜੇ ਬੰਨਿਆ ਨਾ ਹੋਵੇ। ਬੋਲਾ ਇਹ ਨਾ ਹੌਲੀ ਹੌਲੀ ਜੇ ਬੰਨਿਆ ਨਾ ਹੋਵੇ।
ਜਾਓ ਹੁਣ, ਆ ਜਾਓ।
ਤੋੜਦਾ ਗੱਟੂ। ਓ ਚੱਲੋ।
ਲਿਆ ਹੋਇਆ ਸਾਲਾ। ਦੇਖੋ ਜੀ, ਉਹ ਗਈ ਪਤੰਗ।
ਜਾਈ ਜਾਂਦੀ। ਆ ਜਾ। ਉਹ ਰਗਬੀ ਸਾਰਾ ਗੱਟੂ ਗਿਆ ਪੌਣੇ ਦਾ। ਡੈਡੀ ਆ ਜਾ।
ਅੰਦਰ ਹੋਰ ਕੀ ਕਹਿਣਾ, ਸਾਡੀ ਪਤੰਗ ਚਲੀ ਗਈ। ਇਹਨੂੰ ਮੈਂ ਕਿਹਾ ਸੀ ਡੋਰ ਹੌਲੀ ਛੱਡ, ਹੌਲੀ ਛੱਡ, ਮੰਨਿਆ ਨਹੀਂ। ਮੈਂ ਕਿਹਾ ਸੀ ਨੀਚੇ ਬੰਨੀ ਨਾ ਹੋਵੇ।
ਉਹ ਗਈ ਲੱਗਦਾ ਥੱਲੇ ਤਾਂ ਲੈਂਡ ਹੋ ਗਈ ਹੋਵੇ। ਥੱਲੇ ਆਈਏ ਜਾ ਕੇ। ਤੇਰੀ ਡੋਰ ਗਈ ਤੇਰੀ।
ਦੇ ਗੱਟੂ ਸਾਰੀ ਦੀ ਸਾਰੀ।
ਉੜਨ ਸ਼ੂ। ਉਹ ਵਧੀਆ, ਉਹ ਦੂਜੀ ਵੱਡੀ ਨਹੀਂ ਸੀਗੀ ਯਾਰ ਗੁੱਡੀ ਮੇਰੀ ਵਾਲੀ, ਉਹ ਜਾਂਦੀ ਸੀ। ਭੰਨ ਲਾ ਗੱਟੂ।
ਤੂੰ ਬਣ ਲੈ, ਤੇਰਾ ਹੀ ਆ।
ਮੈਂ ਤਾਂ ਤੈਨੂੰ ਦਿੱਤਾ ਹੀ ਭੁੱਲ ਗਿਆ।
ਤੂੰ ਹੀ ਉਹ ਤੇ ਆਪਦੀ ਡੋਰ ਲਪੇਟੀ।
ਹੁਣ ਤਾਂ ਮੇਰੇ ਕੰਮ ਤਾਂ ਨਹੀਂ।
ਬੋਲ।
ਕੌਣ ਨਹੀਂ ਕਰ ਪਿਆ।
ਅੱਛਾ ਆ ਜਾ। ਮੈਨੂੰ ਛੱਡ ਦੇ।
ਅੰਦਰ ਹੀ ਆ। ਮੈਂ ਠੀਕ ਹਾਂ।
ਜਾ।
ਇਹਦੀ
ਹੁਣ ਤੇਰੀ ਜਾਊਂਗਾ ਮੈਂ।
ਹੈਗੀ ਹੈ ਜੀ ਨਿੱਕਰ ਦੀ ਪੈਂਟ। I don't know ਇਹ ਕਿਹੜੇ ਲੈ ਇਹ ਇਹ ਟਿੱਕਰ ਵਿੱਚ ਕੱਟ ਪਾਰਲਾ ਪੱਗ ਬੜੇ ਜੀ ਰੱਖ ਹੱਥ ਨਾ ਪਾਉਣਾ ਟੂਠੀ ਕਰਕੇ ਕਮੈਂਟ ਕਰਕੇ ਦੱਸਿਆ ਟੂਠੀ ਪਾ ਸਕਦੇ। ਹਾਂਜੀ, ਮੈਂ ਮੰਮਾ ਦੀ ਕਰਦਾ ਸੀ ਹੈਲਪ, ਮੰਮਾ ਨੂੰ ਕੰਮ ਬਾਹਲਾ ਗਾ। Good night.